ਅਸੀਂ ਵਾਰਡ 47 ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੀ ਵਾਰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਬਣ ਕੇ ਕੰਮ ਕਰਾਂਗੇ।
ਅਸੀਂ ਆਪਣੀ ਵਾਰਡ ਵਿੱਚ
ਅਸੀਂ ਆਪਣੀ ਵਾਰਡ ਵਿੱਚ
ਕਿਸੇ ਵੀ ਕਿਸਮ ਦਾ ਨਸ਼ਾ
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ।
ਸਾਡੀ ਵਾਰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਸਾਡੀ ਵਾਰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਜ਼ਮਾਨਤ ਨਹੀਂ ਕਰਾਵਾਂਗੇ।
ਅਤੇ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰੇ ਵਾਰਡ ਵਾਸੀ ਮਿਲ ਕੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਅਸੀਂ ਸਾਰੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਕਰਾਵਾਂਗੇ।
ਬੋਲੇ ਸੋ ਨਿਹਾਲ।
ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਭਗਵੰਤ ਮਾਨ ਤੇਰੀ ਸੋਚ ਤੇ।
ਐਮਐਲਏ ਸਾਹਿਬ, ਮੁੱਖ ਸਾਹਿਬ, ਸਾਡੇ ਸਹਾਇਕ ਕਮਿਸ਼ਨਰ ਅਤੇ ਇਸ ਪ੍ਰੋਗਰਾਮ ਨੂੰ ਉਚੇਚੇ ਤੌਰ ਤੇ ਕਾਮਯਾਬ ਕਰਨ ਲਈ ਪਹੁੰਚੇ ਹੋਏ ਪ੍ਰਬੰਧਕ ਅਤੇ ਵਾਰਡ ਦੇ ਪਤਵੰਤੇ ਸੱਜਣ, ਆਪ ਸਭ ਦਾ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਪੰਜਾਬ ਸਰਕਾਰ ਵੱਲੋਂ, ਪਹੁੰਚਣ ਤੇ ਮੈਂ ਧੰਨਵਾਦ ਕਰਦਾ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਸਰਕਾਰ ਦੀ ਪਾਲਿਸੀ ਜਿਹੜੀ ਹੈ ਨਸ਼ਿਆਂ ਵਿਰੁੱਧ ਬਿਲਕੁਲ ਜ਼ੀਰੋ ਟੋਲਰੈਂਸ ਤੇ ਹੈ। ਗਰਾਊਂਡ ਲੈਵਲ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾ ਰਿਹਾ। ਉਹਨਾਂ ਦੇ ਦਿਨ ਬਾਅਦ ਫੜ ਕੇ ਉਹਨਾਂ ਦੇ ਕੇਸ ਰਜਿਸਟਰ ਕਰਕੇ ਜੇਲ੍ਹ 'ਚ ਭੇਜਿਆ ਜਾ ਰਿਹਾ ਹੈ। ਈਵਨ ਕਿ ਉਹਨਾਂ ਦੀਆਂ ਜਾਇਦਾਦਾਂ ਉਹ ਵੀ ਕੁਰਕ ਕੀਤੀਆਂ ਜਾ ਰਹੀਆਂ ਔਰ ਇਲੀਗਲ ਤੌਰ ਤੇ ਜਿਹੜੀਆਂ ਉਹਨਾਂ ਵੱਲੋਂ ਬਣਾਈਆਂ ਗਈਆਂ ਪ੍ਰਾਪਰਟੀਆਂ, ਉਹਨਾਂ ਦਾ ਵੀ ਫਰੀਜ਼ ਕੀਤੀਆਂ ਜਾ ਰਹੀਆਂ ਔਰ ਕਿਸੇ ਵੀ ਨਸ਼ਾ ਤਸਕਰ ਨੂੰ ਕਿਸੇ ਵੀ ਲੈਵਲ ਤੇ ਬਖਸ਼ਿਆ ਨਹੀਂ ਜਾਏਗਾ। ਇਹ ਬਿਲਕੁਲ ਸਪਸ਼ਟ ਹੈ, ਸਰਕਾਰ ਦੀ ਪਾਲਿਸੀ ਹੈ। ਔਰ ਇਸ ਦੇ ਨਾਲ ਨਾਲ ਹੀ ਮੈਂ ਆਪ ਸਭ ਨੂੰ ਇਹ ਅਪੀਲ ਕਰਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਪਾਲਿਸੀ ਅਡਾਪਟ ਕੀਤੀ ਗਈ ਹੈ, ਇਹਨੂੰ ਅਸੀਂ ਆਪਣੀ ਘਰ ਘਰ ਤੱਕ ਲੈ ਕੇ ਜਾਈਏ, ਨਾ ਕਿ ਸਾਡੀ ਜਿਹੜੀ ਪਾਲਿਸੀ ਹੈ ਇੱਥੋਂ ਤੱਕ ਸੀਮਿਤ ਰਵੇ। ਜਿੰਨੇ ਵੀ ਸੱਜਣ ਆਏ ਆ, ਇਹਨਾਂ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਘਰ ਘਰ ਜਾ ਕੇ ਲੋਕਾਂ ਨੂੰ ਇਹਦੇ ਬਾਰੇ ਮੋਟੀਵੇਟ ਕਰਨ। ਜਿੰਨੇ ਵੀ ਆਪਣੇ ਨਸ਼ਾ ਤਸਕਰ ਆ, ਫੜੇ ਜਾਂਦੇ ਆ, ਇਹਨਾਂ ਦੀਆਂ ਜਿਹੜੀਆਂ ਬੇਲਾਂ ਨਾ ਕਰਵਾਈਆਂ ਜਾਣ ਅਤੇ ਆਪਣੇ ਆਸ-ਪਾਸ ਦੇ ਕਿਸੇ ਵੀ ਪ੍ਰਕਾਰ ਦੇ ਨਸ਼ਾ ਤਸਕਰ ਦੀ ਜਿਹੜੀ ਸੂਚਨਾ ਵਾ ਕਮਿਸ਼ਨਰ ਨੂੰ ਦਿੱਤੀ ਜਾਵੇ। ਅਤੇ ਮੈਂ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਅੱਜ ਤੋਂ ਬਾਅਦ ਕਿਸੇ ਵੀ ਨਸ਼ਾ ਤਸਕਰ ਤੇ ਕੋਈ ਹਲੀਮੀ ਨਹੀਂ ਵਰਤੀ ਜਾਵੇਗੀ ਔਰ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੇ ਪਹੁੰਚਾਇਆ ਜਾਵੇਗਾ। ਧੰਨਵਾਦ ਜੀ।
ਪਿਆਰੇ ਐਮਐਲਏ ਡਾਕਟਰ ਨਿੱਜਰ ਜੀ, ਏਸੀਪੀ ਸਾਹਿਬ, ਆਪਣੇ ਏਰੀਆ ਐਸਐਚਓ, ਇਸ ਵਾਰਡ ਨੰਬਰ 47 ਦੇ ਪਾਰਸ਼ਦ ਸਾਹਿਬ, ਬਹੁਤ ਤਤਵੰਤੇ ਸੱਜਣ ਔਰ ਮਨਜੀਤ ਸਿੰਘ ਜੀ ਕੋਆਰਡੀਨੇਟਰ। ਜਿਵੇਂ ਅੱਜ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਪਤਾ ਹੈ ਕਿ ਅੱਜ ਕਿਉਂ ਆਏ ਆ, ਸਭ ਨੂੰ ਪਤਾ ਕੀ ਹੋਇਆ। ਇੱਕ ਬੜਾ ਵੱਡਾ ਯੁੱਧ ਪੰਜਾਬ ਸਰਕਾਰ ਨੇ ਛੇੜਤਾ ਨਸ਼ਿਆਂ ਦੇ ਵਿਰੁੱਧ, ਜਿਹੜਾ ਕਿ ਹਕੀਕਤ 'ਚ ਪਹਿਲੀ ਵਾਰੀ ਮੈਂ ਸੋਚਦਾ ਕਿ ਛੇੜਿਆ ਗਿਆ ਮੇਰੇ ਉੱਤੇ, ਕਿ ਜਿਹੜਾ ਪੰਜਾਬ ਦੇ ਵਿੱਚ ਇੱਕ ਨਸ਼ੇ ਦਾ ਇੱਕ ਬਹੁਤ ਵੱਡਾ ਕਾਰੋਬਾਰ, ਜਿਹਨੂੰ ਅਸੀਂ ਹੁਣ ਅੱਜ ਕੱਲ੍ਹ ਛੇਵਾਂ ਦਰਿਆ ਕਹਿੰਦੇ ਪੰਜਾਬ 'ਚ, ਨਸ਼ੇ ਦਾ ਵਗਣਾ, ਜਿਹਨੇ ਸਾਡੀ ਜਵਾਨੀ ਖਾ ਗਏ ਆ, ਹਰ ਘਰ ਉਹਦੇ ਨਾਲ ਅਫੈਕਟਡ ਹੈਗਾ। ਜਦ ਇੱਕ ਛੋਟੀ ਜਿਹੀ ਫਿੰਸੀ ਤੋਂ ਨਸੂਰ ਬਣ ਗਿਆ, ਇੱਕ ਫੋੜਾ ਬਣ ਗਿਆ ਵੱਡਾ, ਔਰ ਸਾਡੇ ਹੱਡਾਂ 'ਚ ਹਰਾਮ ਕਰਦਾ, ਸਾਨੂੰ ਜੀਣਾ ਹਰਾਮ ਹੋ ਗਿਆ ਉਹਦੇ ਨਾਲ, ਸਾਡਾ ਸੁੱਖ ਚੈਨ ਲੈ ਗਿਆ, ਸਾਡੀ ਜਵਾਨੀ ਖਾ ਗਿਆ। ਇਸ ਲਈ ਇਹਨੂੰ ਨੇਪਰੇ ਚਾੜ੍ਹਨ ਲਈ, ਇਹਦਾ ਖਾਤਮਾ ਕਰਨ ਲਈ ਪੰਜਾਬ ਸਰਕਾਰ ਨੇ ਕਮਰ ਕੱਸ ਲਈ ਹੈ। ਔਰ ਵੀਰੋ, ਇਹ ਮਤਲਬ ਕੋਈ ਮਜ਼ਾਕ ਨਹੀਂ, ਇਹ ਕੋਈ ਦਿਖਾਵਾ ਨਹੀਂ।
ਅੱਜ ਸਰਕਾਰ ਤੁਹਾਡੇ ਦੁਆਰ ਤੇ ਆਪ ਚੱਲ ਕੇ ਆਈ ਹੈ, ਪ੍ਰਸ਼ਾਸਨ ਆਪ ਚੱਲ ਕੇ ਆਇਆ, ਨਾਲ ਪੁਲਿਸ ਆਈ ਹੈ, ਸਾਰਾ ਅਮਲਾ ਆ ਗਿਆ ਹੈ। ਔਰ ਯਕੀਨ ਮੰਨੋ, ਇਸ ਇੰਨੀ ਧੁੱਪ ਦੇ ਵਿੱਚ 42 ਡਿਗਰੀ ਟੈਂਪਰੇਚਰ 'ਚ ਇਹ ਫੰਕਸ਼ਨ ਕੀਤੇ ਜਾਂਦੇ, ਦਿਨ 'ਚ 15-15 ਕਾਰਜਕ੍ਰਮ, ਅਵੇਅਰਨੈਸ ਕੈਂਪ ਲਾਏ ਜਾ ਰਹੇ ਹੈ ਔਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਇਹ ਜਿਹੜਾ ਕੰਮ ਪ੍ਰਸ਼ਾਸਨ ਨੇ ਚੁੱਕਿਆ ਹੈ ਨਸ਼ਾ ਖਤਮ ਕਰਨ ਦਾ, ਨਸ਼ਾ ਨੂੰ ਸੋਧਣ ਦਾ, ਇਹਦੇ ਵਿੱਚ ਤੁਸੀਂ ਸਾਨੂੰ ਸਹਿਯੋਗ ਦਿਓ, ਕਿਉਂਕਿ ਕੋਈ ਵੀ ਕੰਮ ਪ੍ਰਸ਼ਾਸਨ ਤੋਂ ਬਗੈਰ, ਪ੍ਰਸ਼ਾਸਨ ਲੋਕਾਂ ਤੋਂ ਬਗੈਰ ਜਾਂ ਪੁਲਿਸ ਤੋਂ ਬਗੈਰ ਨਹੀਂ ਹੋ ਸਕਦਾ। ਇਸ ਲਈ ਤਿੰਨਾਂ ਦੀ ਸ਼ਮੂਲੀਅਤ ਚਾਹੀਦੀ, ਪ੍ਰਸ਼ਾਸਨ, ਪੁਲਿਸ ਔਰ ਲੋਕ। ਔਰ ਜਨਤਾ ਦੀ ਸ਼ਮੂਲੀਅਤ ਬਹੁਤ ਜ਼ਰੂਰੀ ਹੈ। ਔਰ ਜਨਤਾ ਨੂੰ ਅਵੇਅਰਨੈਸ ਕਰਾ ਰਹੇ ਹਾਂ ਕਿ ਇਹ ਜਿਹੜਾ ਕੰਮ ਹੈ ਇੰਨਾ ਸੀਰੀਅਸ ਹੈ, ਇੰਨਾ ਸੀਰੀਅਸ ਹੈ ਕਿ ਸਰਕਾਰ ਨੇ ਚੁੱਕਿਆ ਕਿ ਬੀੜਾ ਚੁੱਕਿਆ ਦਾ ਕਿ ਜਦੋਂ ਤੁਸੀਂ ਕਿਸੇ ਦੀ ਨਸ਼ਾ ਤਸਕਰ ਦੀ ਕੋਈ ਸੂਚਨਾ ਦਿੰਦੇ ਹੋ ਤੁਹਾਡੇ ਲਾਗੇ ਜਾ ਕੇ, ਉਹਦੀ ਗੋਪਨੀਯ ਰੱਖੇਗਾ, ਤੁਹਾਡਾ ਨਾਮ ਬਿਲਕੁਲ ਸੀਕ੍ਰੇਟ ਰੱਖਿਆ ਜਾਏਗਾ ਔਰ ਉਹ ਤੇ ਤੁਰੰਤ ਐਕਸ਼ਨ ਹੋਏਗਾ। ਤੁਸੀਂ ਵੇਖੋਗੇ, ਤੁਹਾਡੇ ਐਮਐਲਏ ਸਾਹਿਬ, ਤੁਹਾਡੇ ਇਲਾਕੇ ਦੇ ਪਾਰਸ਼ਦ, ਐਸਐਚਓ, ਏਸੀਪੀ ਸਾਰੇ ਤੁਹਾਡੇ ਮਤਲਬ ਇੱਕ ਮਿੰਟ ਤੁਹਾਡੇ ਇਸ਼ਾਰੇ ਤੇ ਕਹਿੰਦੇ, ਜੋ ਤੁਸੀਂ ਕਹਿਣਾ ਚਾਹੋਗੇ ਕਰਾਓ। ਅੱਜ ਮੌਕਾ ਮਿਲਿਆ, ਅੱਜ ਅਸੀਂ ਇਹਨੂੰ ਬਿਮਾਰੀ ਨੂੰ ਸਦਾ ਲਈ ਦੂਰ ਕਰ ਦਈਏ। ਔਰ ਇਹ ਇਕੱਲੇ ਅੰਮ੍ਰਿਤਸਰ 'ਚ ਨਹੀਂ, ਇਕੱਲੇ ਤੁਹਾਡੇ ਮਹੱਲੇ, ਸਾਰੇ ਪੰਜਾਬ 'ਚ ਇੱਕ ਬੜਾ ਵੱਡਾ ਮਤਲਬ ਇੱਕ ਮੈਸੇਜ ਹੈ ਨਸ਼ਾ ਤਸਕਰਾਂ ਨੂੰ ਕਿ ਜਾਂ ਤੇ ਉਹ ਨਸ਼ੇ ਦਾ ਕਾਰੋਬਾਰ ਉੱਥੋਂ ਬੰਦ ਕਰ ਜਾਣ ਜਾਂ ਆਪਣਾ ਪਛਾਣ ਲੈਣ ਕੀ ਹੋਏਗਾ, ਕੀ ਬਣੂਗਾ ਕੀ ਉਹਨਾਂ ਨਾਲ, ਜਾਂ ਪੰਜਾਬ ਛੱਡ ਜਾਣ ਇੱਥੋਂ, ਜਾਂ ਇੱਥੋਂ ਇਲਾਕਾ ਛੱਡ ਕੇ ਭੱਜ ਜਾਣ। ਦੋ ਹੀ ਵਿਕਲਪ ਆ ਉਹਨਾਂ ਕੋਲ, ਜਾਂ ਤੇ ਕਾਰੋਬਾਰ ਛੱਡ ਜਾਣ ਜਾਂ ਪੰਜਾਬ ਛੱਡ ਜਾਣ ਇੱਥੋਂ। ਇਸ ਲਈ ਤੁਹਾਡੇ ਸਾਰੇ ਅੱਗੇ ਰਿਕੁਐਸਟ ਹੈ ਕਿ ਇਸ ਜਿਹੜੇ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਾਰਜਕ੍ਰਮ ਸ਼ੁਰੂ ਕੀਤਾ ਹੈ, ਇਹਦਾ ਹਿੱਸੇਦਾਰ ਬਣੀਏ। ਸਾਨੂੰ ਤੁਸੀਂ ਪੂਰਾ ਸਹਿਯੋਗ ਦਿਓ, ਪ੍ਰਸ਼ਾਸਨ ਨੂੰ ਸਹਿਯੋਗ ਦਿਓ, ਪੁਲਿਸ ਨੂੰ ਸਹਿਯੋਗ ਦਿਓ। ਇਹ ਨਸ਼ਾ ਵਰਗਾ ਕੋਹੜ, ਐਸੇ ਬਿਮਾਰੀ ਜਿਹੜੀ ਸਮਾਜ ਨੂੰ ਲੱਗੀ ਹੈ, ਇਹਨੂੰ ਦੂਰ ਕਰ ਸਕੀਏ।
ਸਾਰੇ ਮੇਰੀ ਭੈਣਾਂ, ਮੇਰੇ ਵੀਰਾਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਡੇ ਸਾਹਮਣੇ ਪ੍ਰਧਾਨ ਸਾਹਿਬ ਨੇ, ਸਾਡੇ ਐਸਪੀ ਸਾਹਿਬ ਨੇ, ਸਾਡੇ ਐਸਐਚਓ ਸਾਹਿਬ ਨੇ, ਹਲਕੇ ਦੇ ਐਸਐਚਓ ਸਾਹਿਬ ਨੇ ਤੁਹਾਡੇ ਨਾਲ ਗੱਲਾਂ ਕੀਤੀਆਂ ਨੇ। ਸਾਡੇ 'ਚ ਬੱਬਨ ਸਾਹਿਬ ਬੈਠੇ ਆ, ਭੈਣ ਜੀ ਕਿਰਨਜੋਤ ਕੌਰ ਬੈਠੇ, ਜਿਨ੍ਹਾਂ ਇਲੈਕਸ਼ਨ ਲੜੀ ਆ ਇਸ ਇਲਾਕੇ ਚੋਂ, ਔਰ ਸਾਹਿਬ ਮਨਜੀਤ ਸਿੰਘ ਨੇ, ਜਿਹੜੇ ਕਿ ਸਾਊਥ ਦੀ ਦੱਖਣੀ ਦੀ ਜਿਹੜੀ ਇਹ ਮੁਹਿੰਮ ਹੈ ਨਸ਼ੇ ਦੇ ਖਿਲਾਫ, ਇਸ ਤੇ ਚਲਾ ਰਹੇ ਨੇ। ਔਰ ਬਾਕੀ ਮੇਰੇ ਬਹੁਤ ਸਾਰੇ ਵੀਰ ਸੱਜਣ ਬੈਠੇ ਨੇ, ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਬੈਠੇ ਨੇ, ਮੇਰੇ ਵੀਰ ਬੈਠੇ ਨੇ ਸਾਹਮਣੇ, ਜਿਨ੍ਹਾਂ ਮੈਨੂੰ ਇੰਨਾ ਮਾਣ ਦਿੱਤਾ, ਜਿੰਨਾ ਮੈਨੂੰ ਦੱਖਣੀ 'ਚ ਕਿਤੇ ਨਹੀਂ ਮਿਲਿਆ। ਇਹਨਾਂ ਸਾਹਮਣੇ ਗੁਰਦੁਆਰਾ ਸਾਹਿਬ ਸੱਦ ਕੇ ਮੈਨੂੰ ਸਰੋਪੇ ਨਹੀਂ ਪਾਏ, ਬਹਾਇਆ, ਇੱਜ਼ਤ ਦਿੱਤੀ, ਮਾਣ ਦਿੱਤਾ ਔਰ ਵਿਸ਼ਵਾਸਨ ਦਵਾਇਆ ਕਿ ਸਾਡੇ ਨਾਲ ਰਲ ਕੇ ਜਿਹੜਾ ਵੀ ਕੰਮ ਪਾਰਟੀ ਚੰਗਾ ਕਰੇਗੀ, ਉਹ ਚੰਗੇ ਕੰਮ ਦੇ ਨਾਲ ਹੀ ਚੱਲਣਗੇ। ਇਹ ਬਹੁਤ ਚੰਗਾ ਲੱਗਦਾ ਹੈ। ਇੱਕ ਹੁੰਦਾ ਨਾ ਕਿ ਯਾਰ ਮੈਂ ਤੇਰੇ ਨਾਲ ਆ, ਜੋ ਮਰਜ਼ੀ ਕਰੀ ਜਾ। ਇੱਕ ਹੁੰਦਾ ਕਿ ਜਿਹੜਾ ਚੰਗਾ ਕੰਮ ਕਰੇਗਾ ਉਹਦੇ ਨਾਲ ਚੱਲੂਗਾ, ਤੇ ਮਜ਼ਾ ਵੀ ਤਾਂ ਹੀ ਆਉਂਦਾ ਕਿ ਚੰਗਾ ਕੰਮ ਕਰੋ ਤੇ ਤੁਹਾਡੇ ਨਾਲ ਹੈ, ਜੇ ਚੰਗਾ ਕੰਮ ਨਹੀਂ ਕਰਨਾ ਤੁਹਾਡੇ ਨਾਲ ਨਹੀਂ ਸੀ ਹੈਗੇ। ਮਜ਼ਾ ਵੀ ਇਸੇ ਗੱਲ ਦਾ। ਸੋ ਮੇਰੇ ਹਿਸਾਬ ਨਾਲ ਜਿਹੜਾ ਇਹ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਹੈ ਭਗਵੰਤ ਮਾਨ ਸਰਕਾਰ ਨੇ, ਕੇਜਰੀਵਾਲ ਸਾਹਿਬ ਦੇ ਤੇ ਜਿਹੜੇ ਨਸ਼ਾ ਜਿਹੜਾ ਉਹਨੇ ਦਿੱਤਾ, ਸਾਨੂੰ ਨਿਰਦੇਸ਼ ਦਿੱਤਾ, ਉਹਦੇ ਵਿੱਚ ਅਸੀਂ ਸਾਰੇ ਇਕੱਠੇ ਖੜੇ ਹਾਂ। ਤੁਸੀਂ ਦੇਖੋ ਨਾ, ਪਹਿਲਾਂ ਵੀ ਤੁਹਾਨੂੰ ਇੰਨੇ ਸਾਲ ਹੋ ਗਏ ਆ ਸਿਆਸਤ ਬਿਆਨ ਗਏ ਨੂੰ, ਕਿੰਨੇ ਕਿੰਨੇ ਸਾਲ ਹੋ ਗਏ ਆ। ਤੁਸੀਂ ਕਿੰਨੀ ਵਾਰੀ ਵੇਖਿਆ ਕਿਤੇ ਕਾਮਨ ਕਾਜ਼ ਵਾਸਤੇ ਐਸਐਚਓ ਸਾਹਿਬ, ਏਸੀਪੀ ਸਾਹਿਬ, ਅਸਿਸਟੈਂਟ ਕਮਿਸ਼ਨਰ ਸਾਹਿਬ, ਇੱਕ ਐਮਐਲਏ, ਇੱਕ ਕਾਉਂਸਲਰ ਸਾਡੇ ਇਕੱਠੇ ਬਹਿ ਕੇ ਔਰ ਇਕਜੁੱਟਤਾ ਦਾ ਤੁਹਾਨੂੰ ਇਹ ਸੰਦੇਸ਼ ਦੇ ਰਹੇ ਹੋਣ ਕਿ ਅਸੀਂ ਇਕੱਠੇ ਹਾਂ ਸਾਰੇ, ਸਾਡਾ ਇਰਾਦਾ ਦ੍ਰਿੜ ਹੈ, ਅਸੀਂ ਇਸ ਬੰਨੇ ਡੋਲਣਾ ਨਹੀਂਗਾ। ਇਹ ਜਿਹੜਾ ਅਸੀਂ ਬੇੜਾ ਚੁੱਕਿਆ, ਇਹਨੂੰ ਅਸੀਂ ਪਾਰ ਲਾਉਣਾ ਹੀ ਲਾਉਣਾ। ਇਹ ਪਰਮਾਤਮਾ ਨੇ ਸਾਨੂੰ ਹੁਕਮ ਦੇਣਾ ਹੈ ਔਰ ਪਰਮਾਤਮਾ ਦੇ ਬਿਲਕੁਲ ਚਰਨਾਂ 'ਚ ਬੈਠੇ ਹਾਂ ਅਸੀਂ। ਸਾਡੇ ਤੋਂ ਅੱਧਾ ਕਿਲੋਮੀਟਰ ਦੂਰ ਸਾਡਾ ਸਭ ਤੋਂ ਵੱਡਾ ਤੀਰਥ ਸਥਾਨ ਸਿੱਖਾਂ ਦਾ, ਜਿਹਨੂੰ ਕਿ ਦੁਨੀਆ 'ਚ ਸਾਰੇ ਲੋਕ ਮੰਨਦੇ ਆ। ਸੋ ਅਸੀਂ ਛਤਰ ਛਾਇਆ ਦੇ ਉਸ ਓਟ ਲੈ ਕੇ, ਸਹਾਰਾ ਲੈ ਕੇ ਅਸੀਂ ਇਹ ਬੇੜਾ ਚੁੱਕਿਆ ਔਰ 100% ਕਾਮਯਾਬੀ ਮਿਲੇਗੀ। ਇਹ ਕੋਈ 99, 99% ਦਾ ਕੰਮ ਨਹੀਂ ਹੈਗਾ, ਇੱਥੇ 100% ਕਾਮਯਾਬੀ ਮਿਲਣੀ ਆ, ਕਿਉਂਕਿ ਪਰਮਾਤਮਾ ਦਾ ਓਟ ਆਸਰਾ ਲੈ ਕੇ ਕੰਮ ਕਰਨ ਡਏ ਆ ਔਰ ਦ੍ਰਿੜ ਨਿਸ਼ਚੇ ਨਾਲ ਕੰਮ ਕਰਨ ਡਏ ਆ ਔਰ ਨੇਕ ਇਰਾਦੇ ਨਾਲ ਕੰਮ ਕਰਨ ਡਏ ਆ। ਤੁਸੀਂ ਕਦੇ ਸੁਣਿਆ ਕਿ ਤੁਹਾਡੇ ਐਮਐਲਏ ਨੇ, ਤੁਹਾਡੇ ਕਾਉਂਸਲਰ ਨੇ ਕਿਸੇ ਨਸ਼ਾ ਤਸਕਰ ਦੇ ਮਗਰ ਜਾ ਕੇ ਉਹਦੀ ਸਿਫਾਰਿਸ਼ ਕੀਤੀ ਹੈ? ਸੁਣਿਆ ਕਦੇ? ਕਿ ਨਹੀਂ? ਗੱਲਾਂ ਨਿਕਲ ਜਾਂਦੀਆਂ ਨੇ, ਇਹ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ। ਨਜਾਇਜ਼ ਕੰਮ ਜਿਹੜਾ ਬੰਦਾ ਕਰੂਗਾ, ਸਾਰੀ ਦੁਨੀਆ ਨੂੰ ਪਤਾ ਲੱਗ ਜਾਂਦਾ। ਤੇ ਤੁਹਾਨੂੰ ਮੈਂ ਸ਼ਿਕਾਇਤ ਨਹੀਂ ਆਉਣ ਦੇਣੀ ਕਦੇ ਵੀ। ਤੁਸੀਂ ਮੈਨੂੰ ਵੋਟਾਂ ਪਾ ਕੇ ਚੁਣਿਆ, ਆਮ ਆਦਮੀ ਪਾਰਟੀ ਨੇ ਇਤਬਾਰ ਕੀਤਾ, ਸਾਡੇ 92 ਬੰਦੇ ਚੁਣੇ, ਉਹਦੇ ਬਾਅਦ ਸਾਡੇ ਚਾਰ ਹੋਰ ਚੁਣੇ, ਅਸੀਂ 96 97 ਹੋ ਗਏ ਅੱਜ ਕੱਲ੍ਹ। ਤੇ ਤੁਹਾਡਾ ਜਿਹੜਾ ਪਿਆਰ ਹੈ, ਤੁਹਾਡੀ ਮੁਹੱਬਤ ਹੈ, ਤੁਹਾਡਾ ਇਤਬਾਰ ਹੈ, ਅਸੀਂ ਉਹਨੂੰ ਡੋਬ ਨਹੀਂ ਸਕਦੇ। ਅਸੀਂ ਉਹਨੂੰ ਆਪਣੇ ਸਿਰ ਦੇ ਨਾਲ ਸਿਰ ਤੇ ਚੁੱਕ ਕੇ ਰੱਖਣਾ। ਅਸੀਂ ਆਪਣੇ ਪਿੰਡੇ ਤੇ ਜਿਹੜਾ ਤੁਹਾਡਾ ਇਤਬਾਰ ਹੈ, ਇਹਨੂੰ ਹੰਢਾਉਣਾ ਹੈ ਅਸੀਂ। ਸੋ ਤੁਸੀਂ ਸਾਡੇ ਤੇ ਇਹ ਇਤਬਾਰ ਵੀ ਕਰੋ ਕਿ ਅਸੀਂ ਇਹ ਨਸ਼ੇ ਨੂੰ ਹਟਾ ਸਕਾਂਗੇ। ਸਾਡਾ ਪੂਰਾ ਇਰਾਦਾ ਜੀ, ਅਸੀਂ ਕਿਸੇ ਨਸ਼ਾ ਤਸਕਰ ਦੇ ਮਗਰ ਨਹੀਂ ਜਾਵਾਂਗੇ। ਤੁਸੀਂ ਕੱਲ੍ਹ ਹੀ ਸੁਣਿਆ ਹੋਣਾ, ਅੱਜ ਅਖਬਾਰ 'ਚ ਆਇਆ ਕਿ 10.5 ਕਿਲੋ ਫੜੀ ਗਈ ਹੈ, ਹੈਰੋਇਨ ਫੜੀ ਗਈ ਹੈ। ਪਰਸੋਂ ਅਖਬਾਰ 'ਚ ਆਇਆ ਸੀ ਕਿ 85 ਕਿਲੋ ਫੜੀ ਗਈ ਹੈ। ਉਹ ਲਿਹਾਜ਼ ਤੇ ਅਸੀਂ ਕਿਹਦਾ ਕਰਨੀ ਦੇ ਵੱਡੇ ਛੋਟੇ ਦਾ, ਜਿਹੜਾ ਵੀ ਬੰਦਾ ਫੜੇ ਜਾਂਦਾ, ਜੇ ਉਹਦਾ ਘਰ ਕਿਸੇ ਵੀ ਤਰੀਕੇ ਨਾਲ ਨਜਾਇਜ਼ ਬਣਿਆ ਹੋਵੇ ਤੇ ਅਸੀਂ ਢਾਹ ਦਿੰਦੇ ਹਾਂ, ਸਾਡਾ ਪੀਲਾ ਪੰਜਾ ਚੱਲ ਜਾਂਦਾ ਉੱਥੋਂ। ਕਿਸੇ ਤਰੀਕੇ ਦਾ ਨਸ਼ਾ ਤਸਕਰ ਦਾ ਲਿਹਾਜ਼ ਨਹੀਂ ਕਰਨਾ, ਉਹਨੂੰ ਘਸੀਟ ਕੇ ਜੇਲ੍ਹ 'ਚ ਖੜਨਾ ਜਾਂ ਉਹਨੂੰ ਕਹਿਣਾ ਛੱਡ ਕੇ ਭੱਜ ਜਾ ਪੰਜਾਬ ਤੋਂ, ਕਿਤੇ ਹੋਰ ਜਾ ਕੇ ਧੰਦਾ ਕਰ ਆਪਣਾ। ਪੰਜਾਬ 'ਚ ਅਸੀਂ ਧੰਦਾ ਨਹੀਂ ਹੋਣ ਦੇਣਾ। ਵਿਸ਼ਵਾਸ ਕਰੋ, ਅਸੀਂ ਪੰਜਾਬ 'ਚ ਧੰਦਾ ਨਹੀਂ ਹੋਣ ਦੇਣਾ। ਔਰ ਇਹ ਨਿਸ਼ਚੈ ਜਿਹੜਾ ਕੀਤਾ ਹੈ, ਇਹ ਦਿਖਾਉਣ ਵਾਸਤੇ ਹੀ ਤੁਹਾਡੇ ਕੋਲ ਸਾਰੇ ਬੈਠੇ ਆ ਅਸੀਂ।
ਪ੍ਰਸ਼ਾਸਨ ਵੀ ਬੈਠਾ ਹੈ, ਐਮਐਲਏ ਬੈਠਾ ਹੈ, ਕੌਂਸਲ ਸਾਹਿਬਾਨ ਵੀ ਬੈਠੇ ਆ, ਸੋ ਸਾਰੇ ਬੈਠੇ ਆਪਾਂ ਇੱਥੇ ਇਹ ਦਿਖਾਉਣ ਲਈ ਸਿਰਫ। ਦੂਜੀ ਗੱਲ ਇਹ ਆ ਕਿ ਜੇ ਕੋਈ ਸਾਡਾ ਵੀਰ ਇਸ ਮਾੜੀ ਆਦਤ 'ਚ ਪੈ ਗਿਆ ਹੈ, ਅਸੀਂ ਉਹਨੂੰ ਲਿਜਾਣਾ ਹੈ, ਲਿਜਾ ਕੇ ਹਸਪਤਾਲ ਨੂੰ ਦਾਖਲ ਕਰਾਉਣਾ ਹੈ, ਭਰਤੀ ਕਰਾ ਕੇ ਉਹਦਾ ਨਸ਼ਾ ਛੁਡਵਾਉਣਾ, ਨਸ਼ਾ ਛੁਡਵਾ ਕੇ ਉਹਨੂੰ ਬਾਹਰ ਲੈ ਕੇ ਆਵਾਂਗੇ। ਬਾਹਰ ਆ ਕੇ ਉਹਨੂੰ ਗਲ ਨਾਲ ਲਾਓ। ਸਾਡਾ ਬੱਚਾ ਹੈ, ਸਾਡੇ ਭੈਣ ਭਰਾ ਆ ਜਿਹਨੂੰ ਗੰਦੀ ਆਦਤ ਪੈ ਗਈ ਆ, ਔਰ ਉਹ ਅਸੀਂ ਉਹਨੂੰ ਹਮੇਸ਼ਾ ਵਾਸਤੇ ਪਰਾਂ ਨਹੀਂ ਕਰ ਦੇਣਾ, ਨਹੀਂ ਤੇ ਫਿਰ ਇਸੇ ਕੰਮ 'ਚ ਪੈ ਜਾਏਗਾ। ਸੋ ਜਿਹੜੇ ਪਰਿਵਾਰ ਦਾ, ਜਿਹੜੇ ਮੁਹੱਲੇ ਦਾ, ਉਹ ਸਾਰੇ ਮੁਹੱਲੇ ਵਾਲੇ ਨੂੰ ਗਲੇ ਨਾਲ ਲਾਓ ਔਰ ਉਹਨੂੰ ਕਿਸੇ ਵੀ ਤਰੀਕੇ ਨਾਲ ਇੰਗੇਜ ਕਰਨ ਦੀ ਕੋਸ਼ਿਸ਼ ਕਰੋ। ਘਰ ਸੱਦ ਕੇ, ਕਿਸੇ ਬਾਹਰ ਸੱਦ ਕੇ, ਜੋ ਕਿਤੇ ਬਹਿੰਦੇ ਹੋ ਗੱਲਾਂ ਮਾਰਦੇ ਹੋ, ਨਾਲ ਸੱਦ ਲਓ ਵੀ ਤੂੰ ਵੀ ਆ ਜਾ, ਸਾਡੇ ਨਾਲ ਗੱਲਾਂ ਮਾਰ ਬਹਿ ਕੇ। ਕਿਉਂਕਿ ਜੇ ਉਹ ਤੁਸੀਂ ਨਾ ਕੀਤਾ, ਜੇ ਉਹ ਫਿਰ ਇਕੱਲਾ ਪੈ ਗਿਆ ਤਾਂ ਉਹਨੇ ਫਿਰ ਕੰਪਨੀ ਪਾਣੀ ਫਿਰ ਜਾਣਾ। ਸੋ ਇਹ ਕੰਮ ਤੁਹਾਨੂੰ ਕਰਨਾ ਪੈਣਾ, ਸਾਨੂੰ ਰਲ ਕੇ ਕਰਨਾ ਪੈਣਾ।